ਤੇ ਗੱਲ ਕਰਾਂਗੇ ਉਸ ਹੈਲੀਕਾਪਟਰ ਦੀ ਜਿਸ ਨੂੰ ਲੈ ਕੇ ਵਿਰੋਧੀ ਅਕਸਰ ਹੀ ਸਵਾਲ ਚੁੱਕਦੇ ਰਹਿੰਦੇ ਨੇ ਕਿ ਇਹ ਹੈਲੀਕਾਪਟਰ ਜੋ ਹੈ ਸੀਐਮ ਦੇ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਦਿੱਲੀ ਵਾਲਿਆਂ ਦੀ ਆਓ ਭਗਤ ਦੇ ਵਿੱਚ ਲਗਾਇਆ ਗਿਆ, ਪਰ ਹੁਣ ਸੀਐਮ ਸਾਹਿਬ ਕਹਿ ਰਹੇ ਨੇ ਕਿ ਇਹ ਹੈਲੀਕਾਪਟਰ ਮੈਂ ਲੋਕਾਂ ਦੇ ਸਪੁਰਦ ਕਰ ਰਿਹਾ, ਲੋਕਾਂ ਦੀ ਮਦਦ ਦੇ ਵਿੱਚ ਜੋ ਹੈ ਇਹ ਹੈਲੀਕਾਪਟਰ ਲੱਗੇਗਾ, ਜਿਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੰਜ ਕੱਸਿਆ ਹੈ। ਜੀ ਹਾਂ, ਉਹਨਾਂ ਨੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਚੇਨਈ 'ਚ ਛੁੱਟੀਆਂ ਮਨਾ ਕੇ ਵਾਪਸ ਆਏ ਸੀਐਮ ਹੜ੍ਹ ਪ੍ਰਭਾਵਿਤਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਨੇ। ਕਿਸਾਨਾਂ ਨੂੰ ਹੈਲੀਕਾਪਟਰ ਦੀ ਨਹੀਂ, ਬੰਨ ਮਜ਼ਬੂਤ ਕਰਨ ਲਈ ਟਰੈਕਟਰ, ਜੀਸੀਬੀ ਮਸ਼ੀਨਾਂ ਤੇ ਰੇਤੇ ਦੀਆਂ ਬੋਰੀਆਂ ਦੀ ਜ਼ਰੂਰਤ ਹੈ। ਸਟੰਟ ਪ੍ਰਚਾਰ ਕਰਨ ਦੀ ਬਜਾਏ ਜ਼ਮੀਨੀ ਪੱਧਰ ਤੇ ਕੰਮ ਕਰਨ ਮੁੱਖ ਮੰਤਰੀ, ਇਹ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ। ਹੜ੍ਹ ਪ੍ਰਭਾਵਿਤਾਂ ਲਈ ਤੁਰੰਤ ਅੰਤਰਿਮ ਰਾਹਤ ਦਾ ਐਲਾਨ ਜੋ ਹੈ ਪੰਜਾਬ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਦੇ ਵੱਲੋਂ ਦੀ ਕੀਤਾ ਜਾਵੇ। ਦੱਸ ਦਈਏ ਕਿ ਅੱਜ ਮੁੱਖ ਮੰਤਰੀ ਤਰਨਤਾਰਨ ਦੇ ਵਿੱਚ, ਪਠਾਨਕੋਟ ਦੇ ਵਿੱਚ, ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ ਸਨ। ਉੱਥੇ ਉਹਨਾਂ ਨੇ ਜਾਇਜ਼ਾ ਲਿਆ ਤੇ ਨਾਲ ਹੀ ਕਿਹਾ ਕਿ ਮੇਰਾ ਜਿਹੜਾ ਹੈਲੀਕਾਪਟਰ ਹੈ ਉਹ ਹੁਣ ਲੋਕਾਂ ਦੀ ਮਦਦ ਦੇ ਵਿੱਚ ਇੱਥੇ ਹੀ ਰਹੇਗਾ, ਇਸ ਦੇ ਜ਼ਰੀਏ ਹੀ ਤੁਹਾਨੂੰ ਮਦਦ ਮੁਹੱਈਆ ਕਰਵਾਈ ਜਾਵੇਗੀ, ਜਿਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਹੈਲੀਕਾਪਟਰ ਦੀ ਨਹੀਂ, ਟਰੈਕਟਰ ਦੀ ਜ਼ਰੂਰਤ ਹੈ, ਜੀਸੀਬੀ ਦੀ ਜ਼ਰੂਰਤ ਹੈ ਤੇ ਰੇਤੇ ਦੀਆਂ ਬੋਰੀਆਂ ਦੀ ਜ਼ਰੂਰਤ ਹੈ। ਸੀਐਮ ਨੂੰ ਅਜਿਹੀ ਸਟੰਟਬਾਜ਼ੀ ਜਾਂ ਬੇਲੋੜੀ ਬਿਆਨਬਾਜ਼ੀ ਕਰਨ ਦੀ ਥਾਂ ਤੇ ਜ਼ਮੀਨੀ ਹਕੀਕਤ ਨੂੰ ਸਮਝਣਾ ਚਾਹੀਦਾ ਹੈ।
ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।
ਇਹ ਜਿਹਾ ਮੁੱਖ ਮੰਤਰੀ ਨਲਾਇਕ ਮਿਲਿਆ। ਪਿਛਲੇ 2 ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਇਹ ਤਾਮਿਲਨਾਡੂ ਗਿਆ, ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਹੈ, ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ 92 ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ।
ਉਹਨੂੰ ਐ ਹੀ ਨਹੀਂ ਪਤਾ ਕਿ ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ, ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ। ਜਿਹੜੇ ਸ਼ਹਿਰ ਜਾਂਦਾ, ਜਿਹੜੇ ਇਲਾਕੇ ਜਾਂਦਾ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮਐਲਏ ਬਣਿਆ ਤੇ ਮੁੱਖ ਮੰਤਰੀ ਬਣਿਆ, ਧੂਰੀ ਹਲਕੇ ਮੈਂ ਪਿੱਛੇ ਜੇ ਗਿਆ, ਉੱਥੇ ਕੰਧਾਂ ਤੇ ਲਿਖਿਆ ਪਿਆ, ਲੋਕਾਂ ਨੇ ਲਿਖਿਆ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਇਓ ਝਾੜੂ ਨੂੰ। ਦੇਖੋ, ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ 4 ਸਾਲ ਹੋ ਗਏ, 3 ਵਾਰ ਇਕੱਲਾ ਗਿਆ, 3 ਵਾਰ। ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ, ਇੰਨਾ ਮਾੜਾ ਹਾਲ ਸੜਕਾਂ ਦਾ ਹੈ। ਪਿੰਡਾਂ ਸੜਕਾਂ ਟੁੱਟੀਆਂ ਪਈਆਂ, ਕਿਸੇ ਨੂੰ ਮਿਲਦਾ ਨਹੀਂ, ਗਏ ਹੀ ਨਹੀਂ।
ਸੋ ਸੁਖਬੀਰ ਸਿੰਘ ਬਾਦਲ ਨੇ ਇਸ ਨੂੰ ਲੈ ਕੇ ਟਵੀਟ ਵੀ ਕੀਤਾ। ਉਹ ਲਿਖਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਚੇਨਈ 'ਚ 2 ਦਿਨਾਂ ਦੀ ਪਰਿਵਾਰਕ ਛੁੱਟੀਆਂ ਤੋਂ ਵਾਪਸ ਆਉਣ ਤੋਂ ਬਾਅਦ ਹੜ੍ਹ ਪ੍ਰਭਾਵਿਤ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਹਨ ਅਤੇ ਐਲਾਨ ਕਰ ਰਹੇ ਹਨ ਕਿ ਦੀਨਾ ਨਗਰ ਦੇ ਵਿੱਚ ਉਹ ਇੱਕ ਸਰਕਾਰੀ ਹੈਲੀਕਾਪਟਰ ਛੱਡ ਕੇ ਜਾ ਰਹੇ ਨੇ। ਇਹ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਜਵਾਬ। ਕਿਸਾਨ ਚਾਹੁੰਦੇ ਹਨ ਕਿ ਉਹਨਾਂ ਦੇ ਬੰਨ ਮਜ਼ਬੂਤ ਹੋਣ, ਉਹਨਾਂ ਨੂੰ ਟਰੈਕਟਰ, ਜੀਸੀਬੀ ਮਸ਼ੀਨਾਂ ਤੇ ਰੇਤ ਦੀਆਂ ਬੋਰੀਆਂ ਦੀ ਲੋੜ ਹੈ ਤੇ ਉਹਨਾਂ ਨੂੰ ਇੱਕ ਹੈਲੀਕਾਪਟਰ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲਈ ਹਵਾ ਵਿੱਚੋਂ ਬਿਸਕੁਟ ਸੁੱਟ ਕੇ ਝੂਠਾ ਵਿਖਾਵਾ ਕਰਨਾ ਚਾਹੁੰਦੇ ਹਨ। ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਅਕਾਲੀ ਦਲ ਦਾ ਕੈਡਰ ਤੇ ਐਸਜੀਪੀਸੀ ਪਿਛਲੇ 4 ਦਿਨਾਂ ਤੋਂ ਸਾਰੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੰਗਰ ਸੇਵਾ ਕਰ ਰਹੇ ਹਨ। ਅਸੀਂ ਬੰਨਾਂ ਨੂੰ ਮਜ਼ਬੂਤ ਕਰਨ ਤੇ ਖੇਤਾਂ ਵਿੱਚੋਂ ਹੜ੍ਹ ਦੇ ਪਾਣੀ ਨੂੰ ਕੱਢਣ ਲਈ ਲੋੜੀਂਦੀ ਸਾਰੀ ਸਮੱਗਰੀ ਪ੍ਰਦਾਨ ਕਰਕੇ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਹੁਣ ਸਮਾਂ ਆ ਗਿਆ ਹੈ ਕਿ ਮੁੱਖ ਮੰਤਰੀ ਵੀ ਜ਼ਮੀਨੀ ਪੱਧਰ ਤੇ ਕੰਮ ਕਰਨ ਤੇ ਸਸਤੇ ਪ੍ਰਚਾਰ ਸਟੰਟ ਕਰਨ ਦੀ ਬਜਾਏ ਹੜ੍ਹ ਪ੍ਰਭਾਵਿਤਾਂ ਲਈ ਤੁਰੰਤ ਅੰਤਰਿਮ ਰਾਹਤ ਦਾ ਐਲਾਨ ਕਰਨ।